ਅਸੰਖ ਤਪ ਤਾਉ।
ਅਣਗਿਣਤ ਪ੍ਰਕਾਰ ਦਾ ਤਪ ਹੈ, ਕੋਈ ਰਾਜਸੀ, ਕੋਈ ਤਾਮਸੀ, ਕੋਈ ਸਾਧਕੀ, ਇਹ ਤਿੰਨ ਪ੍ਰਕਾਰ ਦੇ ਮੰਨੇ ਹਨ। ਅਣਗਿਣਤ ਪ੍ਰਕਾਰ ਦੇ ਤਪਾਂ ਦੇ ਤਾਉਣ ਵਾਲੇ ਆ, ਭਾਵ ਕਰਨ ਵਾਲੇ ਤੇ ਕਰਾਉਣ ਵਾਲੇ ਤਪੀਏ ਹਨ। ਅਣਗਿਣਤ ਪ੍ਰਕਾਰ ਦੀਆਂ ਤਪਾਂ ਤਪਾਉਣ ਦੀਆਂ ਵਿਧੀਆਂ ਹਨ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜਿਸ ਵੇਲੇ ਸੱਚਾ ਸੌਦਾ ਖਰਾ ਸੌਦਾ ਕਰਨ ਗਏ ਗਰੀਬ ਨਵਾਜ, ਸਤਿਗੁਰੂ ਗਰੀਬ ਨਵਾਜ ਜੀ ਨੇ ਸੋ ਰਸਤੇ ਦੇ ਵਿੱਚ ਵੇਖਿਆ ਅਨੇਕਾਂ ਹੀ ਸਾਧੂ ਤਪ ਕਰ ਰਹੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਉਹਨਾਂ ਨੂੰ ਗਰੀਬ ਨਵਾਜ ਜੀ ਨੇ ਲੰਗਰ ਛਕਾਇਆ। ਜਨ ਨਾਨਕ ਹਰ ਪੁੰਨ ਬੀਜਿਆ, ਫਿਰ ਤੋਟ ਨਾ ਆਵੈ ਹਰ ਪੁੰਨ ਕੇਰੀ। ਉਹ ਇਹੋ ਜਿਹਾ ਤਪ ਕਰ ਰਹੇ ਸੀ। ਕਵੀਰਾਜ ਭਾਈ ਸੰਤੋਖ ਸਿੰਘ ਜੀ ਨੇ ਲਿਖਿਆ, ਸੁੰਦਰ ਆਸ਼ਰਮ ਏਕ ਨਿਹਾਰੀ, ਜਹਤ ਪੀਸ ਤਪ ਤਪੇ ਭਾਰੀ। ਕੇ ਆਸਨ ਕੀ ਊਰਧ ਬਾਹੂ, ਬਿਟਪਨ ਲਟਕਤ ਕੇ ਉਲਟਾਹੂ। ਏਕ ਚਰਨ ਪਰ ਕੋਇ ਕਠੰਡੇ, ਸੁਖ ਪਰਲੋਕ ਜਿਨਹਿ ਰੁਚ ਬਾਢੇ। ਸੋ ਕੋਈ ਉਥੇ ਗੁਰੂ ਕੇ ਪਿਆਰਿਓ ਆਸਣ ਉੱਚਾ ਲਾ ਕੇ ਨਾ, ਕਿਸੇ ਨੇ ਇਹੋ ਜਿਹਾ ਬਾਹਾਂ ਉੱਚੀਆਂ ਕਰਕੇ ਆਸਣ ਲਾਇਆ ਸੀ। ਕੋਈ ਦਰਖਤਾਂ ਨਾਲ ਲਟਕ ਰਹੇ ਸਨ, ਕੋਈ ਇੱਕ ਚਰਨ ਤੇ ਖਲੋਤੇ ਸਨ, ਜਿਨ੍ਹਾਂ ਦੇ ਮਨ 'ਚ ਪਰਲੋਕ ਦੇ ਸੁੱਖਾਂ ਦੀ ਇੱਛਾ ਹੈ ਕਿ ਅਸੀਂ ਇੱਥੇ ਭਾਵੇਂ ਇਸ ਸਰੀਰ ਤੇ ਕਸ਼ਟ ਸਹਾਰ ਲਈਏ, ਪਰ ਪਰਲੋਕ 'ਚ ਸਾਨੂੰ ਸੁੱਖ ਪ੍ਰਾਪਤ ਹੋਣ। ਕਿਸੇ ਨੇ ਸਿਧਾਸਣ ਲਾਇਆ, ਸਿੱਧ ਆਸਣ, ਕਿਸੇ ਨੇ ਪਦਮ ਆਸਣ ਲਾਇਆ। ਕੋਈ ਭੋਜਨ ਨਹੀਂ ਛਕਦਾ, ਇਕੱਲਾ ਜਲ ਹੀ ਛਕਦਾ ਹੈ। ਕਿਸੇ ਨੇ ਚਿੱਟੇ ਰੰਗ ਦੀ ਭਸਮ ਲਾਈ ਹੈ, ਕਿਸੇ ਨੇ ਸਰੀਰ ਤੇ ਸੀਸ ਤੇ ਜਟਾਂ ਵਧਾਈਆਂ, ਕੋਈ ਜਲ ਵਿੱਚ ਗਲੇ ਤੱਕ ਜਲ ਹੈ ਉੱਥੇ ਵਿੱਚ ਬੈਠਾ ਹੈ। ਇਸੇ ਤਰ੍ਹਾਂ ਕੋਈ ਸਰੀਰ ਦੇ ਉੱਪਰ ਕਿਸੇ ਨੇ ਬਲਕਲ ਦੇ ਇਹ ਪੱਤਿਆਂ ਨਾਲ ਸਰੀਰ ਨੂੰ ਢੱਕਿਆ, ਕਿਸੇ ਨੇ ਸੋ ਇਹ ਵੀ ਨਹੀਂ ਪਾਏ। ਸੋ ਇਸ ਤਰ੍ਹਾਂ ਕੋਈ ਮੋਨੀ ਹੋ ਕਰਕੇ ਬੈਠਾ ਹੈ, ਕੋਈ ਖਲੋਤੇ ਰਾਤ ਦਿਨ ਬਤੀਤ ਕਰਦਾ ਹੈ। ਬਹੁਤ ਤਰ੍ਹਾਂ ਦੇ ਨਾਲ ਤਪ ਕਰ ਰਹੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਉਹਦੇ ਦੇਖਿਆ, ਕੋਈ ਆਪਣੇ ਮਨ ਦੀ ਬਿਰਤੀ ਨੂੰ ਰੋਕੀ ਬੈਠਾ ਔਰ ਮਨ ਦੀਆਂ ਵਾਸ਼ਨਾ ਨੂੰ ਰੋਕ ਕੇ ਸਵਰਗ ਤੱਕ ਦੇ ਸੁੱਖਾਂ ਦੀ ਵੀ ਇੱਛਾ ਤਿਆਗੀ ਹੈ। ਕੋਈ ਮਿਲ ਕਰਕੇ ਹਰੀ ਦੇ ਗੁਣ ਗਾਉਂਦਾ ਹੈ, ਕਥਾ ਵਿੱਚ ਚਿੱਤ ਲਾਉਂਦਾ ਹੈ, ਗੁਣਾਂ ਨੂੰ ਪ੍ਰੇਮ ਨਾਲ ਪੜ੍ਹਦਾ ਤੇ ਸੁਣਦਾ ਹੈ। ਇਸ ਤਰ੍ਹਾਂ ਅਨੇਕਾਂ ਪ੍ਰਕਾਰ ਦੇ ਇਹ ਜਿਹੜੇ ਆ ਨਾ ਤਪ ਕਰ ਰਹੇ ਸਨ ਤਪੀਸਰ। ਕੋਈ ਵਰਖਾ ਸਹਾਰਦਾ, ਕੋਈ ਜਲ ਹਿੰਮਤ, ਕੋਈ ਜਲ ਧਾਰਾ ਕਰਦਾ, ਪੰਚਾਗਨ ਤਾਪਨ, ਕੋਈ ਪੰਜ ਧੂਣੀਆਂ ਤਾਉਂਦਾ, ਕੋਈ ਪੁੱਠੇ ਲਟਕਦੇ ਆ, ਕੋਈ ਕਪਾਲੀ ਆਸਣ ਲਾਉਂਦੇ ਆ, ਕੋਈ ਭੁੱਖੇ ਰਹਿੰਦੇ ਆ, ਕੋਈ ਉਤਾਹਾਂ ਨੂੰ ਬਾਹਾਂ ਖੜੀਆਂ ਕਰੀ ਰੱਖਦੇ ਆ। ਇਉਂ ਕੀਲਕ ਸੇਵਨ ਵਿਭੂਤੀ ਲੇਪਨ, ਸੋ ਵਿਭੂਤੀ ਲੇਪਨ ਸੱਥਰ ਕਰਨ, ਸ਼ਮਸ਼ਾਨ ਸੇਵਨ ਇਤਿਆਦਿਕ ਅਨੇਕਾਂ ਪ੍ਰਕਾਰ ਦੇ ਤਪ ਹਨ। ਸੋ ਅਣਗਿਣਤ ਪ੍ਰਕਾਰ ਦੇ ਤਪਾਂ ਨੂੰ ਅਨੇਕ ਪ੍ਰਕਾਰ ਦੇ ਗ੍ਰੰਥ ਕਥਨ ਕਰਨ ਵਾਲੇ ਆ। ਅਣਗਿਣਤ ਪ੍ਰਕਾਰ ਦੇ ਤਪਾਂ ਦੇ ਫਲ ਹਨ। ਧੰਨ ਗਰੀਬ ਨਵਾਜ ਜੀ ਫਰਮਾਉਂਦੇ ਹਨ।